ਸਸਟਰਕਾਲ ਅਲਬਰਟਾ ਟਾਈਮ ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸੁਵਲਿੰਨ ਕੋਜਰ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੀ ਹਾਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਕੈਲਗਰੀ ਦੀ ਜਾਣੀ ਮਾਣੀ ਸ਼ਖਸੀਅਤ ਚਰਨ ਕਮਲ ਸਿੰਘ ਦੁੱਲਠੂਰਾਂ ਦੇ ਨਾਲ ਜਿਹੜੇ ਕਿ ਫੌਜ ਦੇ ਵਿੱਚ ਕੈਪਟਨ ਨੇ ਯੂਨੀਵਰਸਿਟੀ ਆਫ ਕੈਲਗਰੀ ਦੇ ਸੈਨੇਟਰ ਨੇ ਤੇ ਸ਼ਾਪਰਸ ਡਰਗ ਮਾਰਟ ਵੀ ਓਨ ਕਰਦੇ ਨੇ ਸ਼ਾਪਰਸ ਡਰਗ ਮਾਰਟ ਦੇ ਵਿੱਚ ਫਾਰਮੇਸੀ ਕੇਅਰ ਕਲੀਨਿਕ ਖੁੱਲੇ ਹੋਏ ਨੇ ਤੇ ਆਮ ਲੋਕਾਂ ਨੂੰ ਉਹਨਾਂ ਕਲੀਨਿਕਸ ਦਾ ਕਿੰਨਾ ਕੋ ਫਾਇਦਾ ਮਿਲਣ ਵਾਲਾ ਇਸ ਬਾਬਤ ਅੱਜ ਉਹਨਾਂ ਦੇ ਨਾਲ ਵਿਸਥਾਰ ਚ ਗੱਲਬਾਤ ਕਰਾਂਗੇ ਸਰ ਸਸਟੀ ਕੌਰ ਸਵਾਗਤ ਹੈ ਜੀ ਪ੍ਰੋਗਰਾਮ ਸਟਾਫ ਸਸਟੀ ਕੌਰ ਜੀ ਸਭੀ ਸਸਟੀ ਕੌਰ ਤੁਹਾਡੇ ਮੀਡੀਆਦਾਰੇ ਨੂੰ ਤੇ ਮੈਨੇ ਇਨਵਾਈਟ ਕਰਨ ਲਈ ਤੇ ਮੈਨੂੰ ਟਾਈਮ ਮਿਲਦੀ ਸਾਡੇ ਲਈ ਬਹੁਤ ਮਹਾਨ ਵਾਲੀ ਗੱਲ ਹੈ ਜੀ ਫਾਰਮੇਸੀ ਕੇਅਰ ਕਲੀਨਿਕ ਦੀ ਗੱਲ ਅਸੀਂ ਕਰਦੇ ਹਾਂ ਕਦੋਂ ਖੁੱਲੇ ਤੇ ਥੋੜਾ ਜਿਹਾ ਵਿਸਥਾਰ ਪਹਿਲਾਂ ਸਾਨੂੰ ਇਹਦੇ ਬਾਰੇ ਦੱਸਿਓ ਫਿਰ ਹੌਲੀ-ਹੌਲੀ ਅਗਲੀਆਂ ਪਰਤਾਂ ਖੋਲਦੇ ਹਾਂ ਕਰੀਅਮ ਫਾਰਮੇਸੀ ਕੇਅਰ ਕਲੀਨਿਕ ਏ 2022-2023 ਦੇ ਵਿੱਚ ਲੈਥ ਬ੍ਰਿਜ ਦੇ ਵਿੱਚ ਅਸੀਂ ਸ਼ੁਰੂ ਕੀਤੀਆਂ ਸੀਗੀਆਂ ਸੁਪਰ ਸਟੋਰ ਤੇ ਉਸ ਦੇ ਨਾਲ ਨਾਲ ਫਿਰ ਹੁਣ ਸ਼ਾਪਰਸ ਦੇ ਨਾਲ ਵੀ ਆ ਗਈਆਂ ਸ਼ਾਪਰਸ ਡਰਗ ਮਾਰਟ ਦੇ ਨਾਲ ਕੰਟੀਨਿਊਸ ਜਿਹੜੀ ਬਿਲਡ ਅਪ ਆ ਉਹ ਹੋ ਰਹੀ ਆ ਤੇ ਤਕਰੀਬਨ 101 ਕਲੀਨਿਕ ਸਾਡੀਆਂ ਹੋ ਗੀਆਂ ਨੰਬਰ 1 ਕਲੀਨਿਕਸ ਇਹ ਕਿ ਸ਼ਾਪਰਸ ਡਰਗ ਮਾਰਟ ਡਿਸਪੈਂਸਰੀ ਜਾਂ ਫਾਰਮੇਸੀ ਦੇ ਨਾਲ ਅਟੈਚਡ ਜੇਕਰ ਕੈਲਗਰੀ ਦੀ ਗੱਲ ਕਰੀਏ ਸਿਰਫ ਕੈਲਗਰੀ ਦੇ ਵਿੱਚ ਤੇ ਕੈਲਗਰੀ ਚ ਇਹੋ ਜਿਹੇ ਕਿੰਨੇ ਸ਼ਾਪਰਸ ਡਰਗ ਮਾਰਟ ਨੇ ਜਿਹਦੇ ਨਾਲ ਕਲੀਨਿਕ ਅਟੈਚ ਹੋ ਚੁੱਕੇ ਨੇ ਕੈਲਗਰੀ ਦੇ ਵਿੱਚ ਟੋਟਲ ਜਿਹੜੀ ਸਾਡਾ ਡਿਸਟ੍ਰਿਕਟ ਆ ਨਾਰਥ-ਈਸਟ ਨਾਰਥ-ਵੈਸਟ ਉਹਦੇ ਵਿੱਚ 17 ਜਿਹੜੀਆਂ ਫਾਰਮੇਸੀਸ ਆ ਜਿਨ੍ਹਾਂ ਦੇ ਨਾਲ ਕੀ ਕੇਅਰ ਕਲਿਨਿਕਸ ਖਿਲੀਆਂ ਜਿਹੜੀਆਂ ਮੇਰੀਆਂ ਦੋ ਲੋਕੇਸ਼ਨਸ ਹੈਗੀਆਂ ਜਿਹੜੀਆਂ ਨਾਰਥ-ਵੈਸਟ ਦੇ ਵਿੱਚ ਆ ਉਹਨਾਂ ਦੋਨਾਂ ਤੇ ਅੱਜ ਸੈਕੰਡ ਸਟੋਰ ਸਗਾ ਜਿਹਦੇ ਤੇ ਵੀ ਕੀ ਫਾਰਮੇਸੀ ਕੇਅਰ ਕਲਿਨਿਕ ਐਸੀ ਖੋਲੀ ਆ ਤੇ ਉਸ ਹਸਾਬ ਨਾਲ ਮੇਲਾ ਦਾ 17 ਨੰਬਰ ਆ ਲੇਕਿਨ ਅਲਬਰਟਾ ਦੇ ਵਿੱਚ 101 ਜੀ ਕੀ ਕੀ ਫਾਇਦਾ ਹੋ ਸਕਦਾ ਹੈ ਕਲੀਨਿਕਸ ਖੁੱਲਣ ਦੇ ਨਾਲ ਆਮ ਲੋਕਾਂ ਨੂੰ ਕਿਉਂਕਿ ਜਦੋਂ ਸਾਨੂੰ ਕੋਈ ਛੋਟੀ ਮੋਟੀ ਜੀ ਪ੍ਰੋਬਲਮ ਹੁੰਦੀ ਹੈ ਜਾਂ ਤਾਂ ਅਸੀਂ ਘਰ ਵਿੱਚ ਆਪਣੇ ਡਾਕਟਰ ਆ ਬਣਦੇ ਆ ਜਾਂ ਫਿਰ ਉਸ ਵੇਲੇ ਸਾਨੂੰ ਸਮਝ ਨਹੀਂ ਆਉਂਦੀ ਫੈਮਿਲੀ ਡਾਕਟਰ ਨਾਲ ਕਈ ਵਾਰੀ ਸਾਨੂੰ ਅਪਾਇੰਟਮੈਂਟ ਨਹੀਂ ਮਿਲ ਰਹੀ ਹੁੰਦੀ ਕਿਵੇਂ ਹੈਲਪ ਕਰ ਸਕਦੇ ਨੇ ਇਹ ਜਿਹੜਾ ਸਾਡਾ ਹੈਲਥ케ਅ ਸਿਸਟਮ ਹੈ ਉਹ ਬੜਾ ਬਿਜ਼ੀ ਆ ਇੱਕ ਤਾਂ ਪਬਲਿਕ ਹੈਲਥ케ਅ ਸਿਸਟਮ ਹੈ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਬਿਜ਼ੀ ਆ ਜੀ ਤੇ ਜਿਹੜੇ ਸਾਡੇ ਫਿਜ਼ੀਸ਼ੀਅਨ ਫਰੈਂਡਸ ਆ ਉਹ ਵੀ ਬਹੁਤ ਜ਼ਿਆਦਾ ਬਿਜ਼ੀ ਐਸ ਕਰਕੇ ਸਾਨੂੰ ਅਪਾਇੰਟਮੈਂਟ ਹਮਮ ਇਹ ਫਾਰਮਾਸਿਸਟ ਆ ਉਹ ਬੜਾ ਕ੍ਰਿਟੀਕਲ ਰੋਲ ਪਲੇ ਕਰ ਸਕਦੇ ਆ ਆਪਣੇ ਜਿਹੜੇ ਪ੍ਰਾਇਮਰੀ ਹੈਲਥ ਕੇਅਰ ਆ ਉਹਦੇ ਵਿੱਚ ਉਹਦੇ ਵਿੱਚ ਜਿਦਾਂ ਕਿ ਕਲੀਨਿਕਸ ਖੋਲੀਆਂ ਇਹ ਸਾਰਾ ਕੰਮ ਜਿਹੜਾ ਕੇਅਰ ਕਲੀਨਿਕਸ ਦੇ ਵਿੱਚ ਹੋਣਾ ਹੈ ਇਹ ਤਕਰੀਬਨ 2007 ਤੋਂ ਹੋ ਰਿਹਾ ਹੈ ਬੜਾ ਅੱਛਾ ਜੀ ਆ 2012 ਦੇ ਵਿੱਚ ਇਹਨੂੰ ਪਬਲਿਕ ਫੰਡਿੰਗ ਮਿਲੀ ਆ ਜਿਸ ਦੀ ਪਬਲਿਕ ਫੰਡਿੰਗ ਥਾਣੀ ਜਿਹੜੇ ਫਾਈਨੈਂਸ਼ੀਅਲਸ ਆ ਉਹ ਮੀਟ ਹੋਇਆ ਉਦੇ ਨਾਲ ਨਾਲ ਹੁਣ ਜਿਹੜੀਆਂ ਕੇਅਰ ਕਲੀਨਿਕਸ 'ਚ ਇੱਕ ਤਰ੍ਹਾਂ ਦਾ ਇੱਕ ਸਟਰਕਚਰ ਆ ਇੱਕ ਆਰਗੇਨਾਈਜੇਸ਼ਨ ਆ ਜਿਹੜੀ ਕਿ ਇੱਕ ਫਾਰਮਾਸਿਸ ਨੂੰ ਪ੍ਰਦਾਨ ਕੀਤੀ ਗਈ ਆ ਥਰੂ 댓 ਤੇ ਉਹਦੇ ਨਾਲ ਫਿਰ ਤੁਸੀਂ ਜਿਹੜਾ ਕਲੀਨਿਕ ਟਾਈਪ ਜਿਹੜੇ ਤੁਹਾਡੇ ਡਾਇਗਨੋਸਟਿਕ ਰੂਮਸ ਜਾਂ ਪ੍ਰੈਸਕ੍ਰਾਈਬਿੰਗ ਰੂਮਸ ਜਾਂ ਅਸੈਸਮੈਂਟ ਰੂਮਸ ਆ ਉਹ ਬਣੇ ਹੋਏ ਆ ਤੇ ਉਹਦੇ ਨਾਲ ਨਾਲ ਤੁਹਾਡੀਆਂ ਜਿਹੜੀਆਂ ਬੁਕਸ ਹੁੰਦੀਆਂ ਅਪਾਇੰਟਮੈਂਟਸ ਜਾਂ ਵਾਕ ਇਨਸ ਉੱਥੇ ਰਿਸੈਪਸ਼ਨ ਤੇ ਤੁਹਾਨੂੰ ਉਹ ਲੈ ਸਕਦੇ ਆ ਤੇ ਉਹ ਮਿਲਾਂ ਦਾ ਜਿਹੜਾ ਸਟਰਕਚਰਲ ਚੇਂਜ ਹੋਇਆ ਇੱਕ ਆਰਗੇਨਾਈਜੇਸ਼ਨਲ ਚੇਂਜ ਹੋਇਆ ਉਹ ਇੱਕ ਪੇਸ਼ੈਂਟ ਨੂੰ ਤੇ ਇੱਕ ਫਾਰਮਸਿਸ ਨੂੰ ਬੜਾ ਫਾਇਦੇਮੰਦ ਰਹੇਗਾ ਕਿਉਂਕਿ ਇੱਕ ਤਰ੍ਹਾਂ ਦੀ ਸਾਡੀ ਪ੍ਰੋਫੈਸ਼ਨਲ ਰਿਲੇਸ਼ਨਸ਼ਿਪ ਬਣੂਗੀ ਪ੍ਰੋਫੈਸ਼ਨਲ ਰਿਲੇਸ਼ਨਸ਼ਿਪ ਦੇ ਨਾਲ ਜਿਹੜੇ ਆਪਾਂ ਟੇਕ ਕੇਅਰ ਕਰ ਸਕਦੇ ਹਾਂ ਆ ਪੇਸ਼ੈਂਟਸ ਤੁਸੀਂ ਕਹਿੰਨੇ ਫਾਇਦੇਮੰਦ ਰਹੂਗਾ ਚਲੋ ਫਾਇਦੇ ਦੀ ਗੱਲ ਕਰ ਲੈਂਦੇ ਕਿਹੜੇ-ਕਿਹੜੇ ਟਰੀਟਮੈਂਟ ਅਸੀਂ ਉੱਥੋਂ ਜਾ ਕੇ ਲੈ ਸਕਦੇ ਹਾਂ ਆ ਦੋਨੋਂ ਐਕਿਊਟ ਤੇ ਕ੍ਰੋਨਿਕ ਕੰਡੀਸ਼ਨਸ ਦੋਨਾਂ ਲਈ ਲੈ ਸਕਦੇ ਹੋ ਐਕਿਊਟ ਕੰਡੀਸ਼ਨਸ ਮੈਂ ਥੋੜੇ ਜਿਹਾ ਮੈਂਸ਼ਨ ਕਰਦਾ ਕਿਸੇ ਨੂੰ ਯੂਟੀਆਈ ਇਹ you ਨਹੀਂ know, tract infection ਹੈ ਉਹਦੇ ਨਾਲ ਕੰਡਕਟਿਵਾਈਟਸ ਆਪਿੰਕਾਈਆ ਜਾਂ ਤੁਹਾਨੂੰ ਕੋਈ ਅਨਾਰਮਲ ਇਨਫੈਕਸ਼ਨ ਹੋ ਗਈ ਆ ਕੋਈ ਸਕਿਨ ਦੀ ਕੋਈ ਪ੍ਰੋਬਲਮ ਆ ਜਿਹੜੀ ਕਿ इजीली ਡਾਇਗਨੋਸ ਹੋ ਸਕਦੀ ਆ ਤੇ ਉਹਦੇ ਲਈ ਜਿਹੜੀਆਂ ਪ੍ਰੈਸਕ੍ਰਾਈਬ ਪ੍ਰੈਸਕ੍ਰਿਪਸ਼ਨ ਆ ਉਹ ਇੱਕ ਫਾਰਮਾਸਿਸਟ ਲਿਖ ਸਕਦਾ ਹੈ ਉਹਦੇ ਨਾਲ ਨਾਲ ਜੇ ਆਪਾਂ ਕ੍ਰੋਨਿਕ ਕੰਡੀਸ਼ਨਸ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਮਾਈਂਡ ਚ ਆਉਂਦੀ ਹੈ ਡਾਇਬੀਟਿਸ ਉਹਦੇ ਨਾਲ ਨਾਲ ਤੁਹਾਡੇ ਹਾਈਪਰਟੈਨਸ਼ਨ ਅਸਮਾ ਹੋ ਗਿਆ ਇਸ طرحੀਆਂ ਕ੍ਰੋਨਿਕ ਕੰਡੀਸ਼ਨਸ ਆ ਤੇ ਕ੍ਰੋਨਿਕ ਕੰਡੀਸ਼ਨ ਲਈ ਵੀ ਜਿਹੜਾ ਇੱਕ ਫਾਰਮਾਸਿਸਟ ਹੀ ਪ੍ਰੈਸਕ੍ਰਿਪਸ਼ਨ ਲਿਖ ਸਕਦਾ ਹੈ ਦੇ ਰਿਪੀਸਕ੍ਰਿਪਸ਼ਨ ਆ ਚਾਹੇ ਫਿਜ਼ੀਸ਼ੀਨ ਆ ਚਾਹੇ ਫਾਰਮਾਸਿਸਟ ਆ ਉਹਦੀ ਅਸੈਸਮੈਂਟ ਤੇ ਡਿਪੈਂਡ ਕਰਦਾ ਜਿਹੜਾ ਉਹ ਪ੍ਰੋਫੈਸ਼ਨਲ ਆ ਉਹਦੀ ਕੰਪੀਟੈਂਸੀ ਤੇ ਡਿਪੈਂਡ ਕਰਦਾ ਜਿਹੜੇ ਸਟੈਂਡਰਡਸ ਆ ਆਫ ਪ੍ਰੈਕਟਿਸ ਆ ਉਹ ਲੇ ਡਾਉਨ ਕੀਤੇ ਆ ਬੜਾ ਕਾਲਜ ਆਫ ਫਾਰਮੇਸੀ ਨੇ ਫਾਰਮਾਸਿਸਟ ਵਾਸਤੇ ਤੇ ਉਹਨਾਂ ਨੂੰ ਫਾਲੋ ਕਰਦੇ ਹੋਏ ਕੰਪੀਟੈਂਸੀ ਪ੍ਰੋਫਾਈਲ ਦੇ ਵਿੱਚ ਰਹਿ ਕੇ ਉਹ ਪ੍ਰੈਸਕ੍ਰਾਈਬ ਕਰ ਸਕਦੇ ਆ ਤੇ ਮੈਂ ਮੈਂਸ਼ਨ ਕਰ ਦਾਂਗਾ ਕਿ ਕਈ ਲੋਕਾਂ ਨੂੰ ਗਲਤ ਸਮਝੀ ਹੁੰਦੀ ਆ ਕਿ ਸ਼ਾਇਦ ਵੀ ਰੀਨਿਊਅਲ ਪ੍ਰਿਸਕ੍ਰਿਪਸ਼ਨਸ ਜਾਂ ਉਹੀ ਇੱਕ ਫਾਰਮਾਸਿਸਟ ਕਰ ਸਕਦਾ ਹੈ ਜਾਂ ਐਡਾਪਟ ਕਰ ਸਕਦਾ ਜਿਹਨੂੰ ਐਡਾਪਟੇਸ਼ਨ ਕਹਿੰਦੇ ਆ ਜਾਂ ਐਮਰਜੈਂਸੀ ਪ੍ਰਿਸਕਰਾਇੰਗ ਕਰ ਸਕਦਾ ਇੱਥੇ ਮੈਂ ਇਹ ਕਹੂੰਗਾ ਕਿ ਇਨੀਸ਼ੀਅਲ ਪ੍ਰਿਸਕਾਈਬ ਵੀ ਕਰ ਸਕਦਾ ਹੈ ਔਰ ਇਹ ਜਿਹੜੀ ਮੈਂ ਖੋਦ ਜਿਹੜੀ ਇਨੀਸ਼ੀਅਲ ਪ੍ਰਿਸਕਰਾਇੰਗ ਅਥਾਰਟੀ ਲਈ ਸੀ ਉਹ ਤਕਰੀਬਨ 2014 ਚ ਲਈ ਸੀ ਅੱਛਾ ਜੀ ਤੇ ਮੈਨੂੰ ਕਾਫੀ ਸਾਲ ਹੋ ਗਏ ਆ ਇਸ ਕਰਕੇ ਮੈਂ ਉਹਨੂੰ ਯੂਜ਼ ਕਰਦਾ ਹਾਂ ਯੂਜ਼ ਇਸੇ ਹਿਸਾਬ ਨਾਲ ਕਰਦਾ ਹਾਂ ਕਿ ਮੈਂ ਆਪਣੇ ਪੇਸ਼ੈਂਟ ਦੀ ਹੈਲਪ ਕਿੱਦਾਂ ਕਰ ਸਕਾਂ ਤਾਂ ਕਿ ਮੈਨੂੰ ਵੇਟ ਨਾ ਕਰਨਾ ਪਵੇ ਕਿ ਮੈਂ ਫਿਜ਼ੀਸ਼ੀਅਨ ਨੂੰ ਫੈਕਸ ਕਰਾਂ ਫਿਰ ਈਮੇਲ ਕਰਾਂ ਫਿਰ ਪੇਸ਼ੈਂਟ ਨੂੰ ਵੇਟ ਕਰਾਵਾਂ ਉਹ ਤਾਂ ਬੜੀ ਫਰਸਟ੍ਰੇਟਿੰਗ ਸਿਚੁਏਸ਼ਨ ਹੁੰਦੀ ਹੈ ਤੇ ਉਹਦੇ ਵਿੱਚ ਜੇ ਮੈਂ ਖੁਦ ਪ੍ਰਿਸਕ੍ਰਾਈਬ ਕਰ ਸਕਾਂ ਜਾਂ ਐਡਾਪਟ ਕਰ ਸਕਾਂ ਤੇ ਉਹ ਬਹੁਤ ਹੀ ਵਧੀਆ ਚੀਜ਼ ਹੈ ਜੀ ਤੁਸੀਂ ਡਾਇਬਟੀਸ ਦੀ ਗੱਲ ਕੀਤੀ ਆਮ ਤੌਰ ਤੇ ਡਾਕਟਰ ਤੁਹਾਨੂੰ ਪਹਿਲਾ ਸਵਾਲ ਪੁੱਛਦੇ ਵੀ ਤੁਸੀਂ ਡਾਇਬੀਟਿਕ ਤਾਂ ਨਹੀਂ ਤੁਹਾਨੂੰ ਬੀਪੀ ਦੀ ਪ੍ਰੋਬਲਮ ਤਾਂ ਨਹੀਂ ਉਸ ਤੋਂ ਬਾਅਦ ਫਿਰ ਜਿੰਨੇ ਵੀ ਦਵਾਈ ਦੇਣੀ ਹੁੰਦੀ ਉਹਦਾ ਇਹ ਪਹਿਲਾ ਉਹਨੂੰ ਹੁੰਦਾ ਹੈ ਕਿ ਮੈਂ ਹਿਸਟਰੀ ਦੇਖਾਂ ਇਹਦੀ ਫਿਰ ਜਦੋਂ ਕੋਈ ਪੇਸ਼ੈਂਟ ਉੱਥੇ ਪਹੁੰਚਦਾ ਹੈ ਤੇ ਉਹਦੀ ਹਿਸਟਰੀ ਕਿਵੇਂ ਦੇਖਦੇ ਨੇ ਪਹਿਲੀ ਗੱਲ ਤੇ ਪੇਸ਼ੈਂਟ ਹੀ ਸਭ ਤੋਂ ਵੱਡਾ ਸੋਰਸ ਹੁੰਦਾ ਆਪਣੀ ਹਿਸਟਰੀ ਦੇਣ ਦਾ ਪਰ ਉਹਦੇ ਨਾਲ ਨਾਲ ਇਹ ਹੁੰਦਾ ਕਿ ਜਿਹੜਾ ਐਲਬਰਟਨ ਨੈਟ ਕੇਅਰ ਹੈ ਜਿਹੜਾ ਕਿ ਆਪਣਾ ਸੈਂਟਰਲਾਈਜ਼ਡ ਇੱਕ ਡਾਟਾਬੇਸ ਹੈ ਸਾਰੇ ਸਾਰੇ ਹੈਲਥ케ਅਰ ਪ੍ਰੋਫੈਸ਼ਨਲਸ ਲਈ ਜਿਹਦੇ ਵਿੱਚ ਕੀ ਫਿਜ਼ੀਸ਼ੀਨ ਫਾਰਮਾਸਿਸਟ ਆਪਣੇ ਨਰਸਸ ਨਰਸ ਪ੍ਰੈਕਟिशनर ਉਹ ਵੀ ਸਾਰੇ ਉਹਨੂੰ ਐਕਸੈਸ ਕਰ ਸਕਦੇ ਆ ਉਹਦੇ ਵਿੱਚ ਕੰਸਲਟ ਨੋਟਸ ਤੁਹਾਡੇ ਲੈਬ ਪ੍ਰੋਫਾਈਲ ਉਹਦੇ ਨਾਲ ਨਾਲ ਤੁਹਾਡੀ ਜਿਹੜੀ ਮੈਡੀਕੇਸ਼ਨ ਹਿਸਟਰੀ ਹੈ ਇਮਿਊਨਾਈਜੇਸ਼ਨ ਹਿਸਟਰੀ ਹੈ ਉਹ ਸਾਰੀ ਉਹਦੇ ਵਿੱਚ ਹੁੰਦੀ ਹੈ ਲੇਕਿਨ ਉਹਦੇ ਚ ਇੱਕ ਡਰਾਬੈਕ ਇਹ ਹੈ ਕਿ ਜੇ ਕਿਸੇ ਪ੍ਰੈਕਟਿਸ਼ਨਰ ਨੇ ਉਹਦੇ ਵਿੱਚ ਨੋਟਸ ਨਹੀਂ ਪਾਏ ਜਾਂ ਉਹਦਾ ਡਾਊਨਲੋਡ ਨਹੀਂ ਹੋਇਆ ਡਾਟਾ ਤੇ ਉਹ ਸਾਨੂੰ ਵਿਜ਼ੀਬਲ ਨਹੀਂ ਹੋਣਾ ਦੂਜੀ ਜਿਹੜਾ ਡਰਾਬੈਕ ਆ ਇਹ ਨੈਸ਼ਨਲ ਨਹੀਂ ਹੋ ਇਹ ਪ੍ਰੋਵਿੰਸ਼ੀਅਲ ਆ ਤੇ ਇਸ ਕਰਕੇ ਜੇ ਤੁਹਾਡੀ ਪ੍ਰੋਵਿੰਸ ਚ ਤੁਸੀਂ ਅਲਬਰਟਾ ਦੇ ਵਾਸੀ ਹੋ ਜਾਂ ਰੈਜ਼ੀਡੈਂਟ ਹੋ ਤੇ ਤੁਹਾਡੇ ਬਾਰੇ ਸਭ ਕੁਝ ਆ ਜਾਣਾ ਕਿਉਂਕਿ ਉਹ ਤੁਹਾਡੇ ਪੀਐਚਐਨ ਨੰਬਰ ਨਾਲ ਜਿਹੜਾ ਤੁਹਾਡਾ ਪਰਸਨਲ ਹੈਲਥ케ਅਰ ਨੰਬਰ ਹੈ ਉਹਦੇ ਨਾਲ ਅਟੈਚਡ ਹੁੰਦਾ ਜੇ ਸਮਝ ਲਓ ਤੁਸੀਂ ਆਨਟੇਰੀਓ ਜਾਂ ਆਮ ਆਪੀਸੀ ਤੋਂ ਆ ਰਹੇ ਹੋ ਤੇ ਨੇਚਰਲੀ ਇੱਕ ਫਾਰਮਾਸਿਸਟ ਨੂੰ ਇਹ ਜ਼ਰੂਰੀ ਆ ਕਿ ਤੁਸੀਂ profession relationship establish ਕਰੋ ਦੂਜਾ ਹਿਸਟਰੀ ਦੇਖੋ ਸਾਈਕਲ ਹਿਸਟਰੀ ਦੇਖ ਕੇ ਅਸੈਸ ਕਰੋ ਅਸੈਸ ਕਰਕੇ ਪ੍ਰੈਸਕ੍ਰਾਈਬ ਕਰੋ ਕਿਉਂਕਿ ਉਹ ਤੁਹਾਨੂੰ ਕੰਪੀਟੈਂਸੀ ਦੇ ਵਿੱਚ ਤੇ ਉਸ ਅਸੈਸਮੈਂਟ ਦੇ ਹਿਸਾਬ ਨਾਲ ਹੀ ਪ੍ਰੈਸਕ੍ਰਾਈਬ ਕਰਨਾ ਹੈ ਤਦ ਤੁਸੀਂ ਅਲਬਰਟਾ ਵਾਲਿਆਂ ਦਾ ਵੀ ਦੱਸਤਾ ਤੇ ਜਿਹੜੇ ਬਾਹਰਲੇ ਪ੍ਰੋਵਿੰਸ ਉਹਨਾਂ ਦਾ ਵੀ ਦੱਸਤਾ ਜੇ ਕਿਸੇ ਦੇ ਪੈਰੈਂਟਸ ਆਏ ਹੋਣ ਮਿਲਣ ਵਿਜ਼ਟਰ ਆਏ ਹੋਣ ਤੇ ਉਹਨਾਂ ਨੂੰ ਕੋਈ ਫਲੂ ਹੋ ਜੇ ਕੋਲਡ ਕਫ ਫੀਵਰ ਕੁਛ ਇਦਾਂ ਦੀ ਹੋ ਜੇ ਤੇ ਉਹਨੂੰ ਉਹ ਕਰ ਦਿੰਦੇ ਨੇ ਕਲੀਨਿਕ ਚ ਉਹਨੂੰ ਡਿਪੈਂਡ ਕਰਦਾ ਜਿਹਦਾ ਮੈਂ ਕਿਹਾ ਸੀ ਕੰਪੀਟੈਂਸੀ ਇੱਕ ਪ੍ਰੈਕਟਿਸ਼ਨਰ ਦੀ ਉਹ ਬੜੀ ਜ਼ਰੂਰੀ ਆ ਔਰ ਦੂਜੀ ਇਹ ਆ ਕਿ ਕਿੰਨੀ ਕੀ ਹਿਸਟਰੀ ਜਿਹੜੀ ਆ ਉਹ ਤੁਸੀਂ ਲੈ ਸਕਦੇ ਹੋ ਉਸ ਪੇਸ਼ੈਂਟ ਤੋਂ USTB సిస్టేਮ ਜੁਜ ਦਾ ਪ੍ਰੈਕটিশਨਰ ਆ ਉਹ ਡਿਸੀਜਨ ਬਣਾਉਗਾ ਕਿ ਮੈਂ ਪ੍ਰੈਸਕ੍ਰਾਈਬ ਕਰ ਸਕਦਾ ਕਿ ਨਹੀਂ ਕਰ ਸਕਦਾ ਕਈ ਕੇਸ ਇਦਾਂ ਦੇ ਹੁੰਦੇ ਕਿ ਜਿੱਥੇ ਤੁਹਾਨੂੰ ਐਮਰਜੈਂਸੀ ਨੂੰ ਰੈਫਰ ਕਰਨਾ ਪੈਂਦਾ ਕਿ ਤੁਸੀਂ ਐਮਰਜੈਂਸੀ ਚਲ ਜਾਓ ਕਿਉਂਕਿ ਉਹ ਟਰੀਟੇਬਲ ਨਹੀਂ ਹੁੰਦੇ ਉਹਦੇ ਵਿੱਚ ਹੋਰ ਜਿਹੜੇ ਜਿਹੜਾ ਲੈਬ ਟੈਸਟ ਹੋ ਗਏ ਜਾਂ ਹੋਰ ਡਾਇਗਨੋਸਟਿਕ ਟੈਸਟ ਉਹ ਜ਼ਰੂਰੀ ਆ ਤਾਂ ਕਿ ਆਪਾਂ ਪੇਸ਼ੀਐਂਟ ਨੂੰ ਸੇਵ ਕਰ ਸਕੀਏ ਤੇ ਪੇਸ਼ੀਐਂਟ ਕਿਤੇ ਵੀ ਹੋ ਸਕਦਾ ਪੇਸ਼ੀਐਂਟ ਚਾਹੇ ਅਲਬਰਟਾ ਤੋਂ ਜਾਂ ਬਾਹਤ ਤੋਂ ਜਾਂ ਪ੍ਰੋਵਿੰਸ ਤੋਂ ਜਾਂ ਕੰਟਰੀ ਤੋਂ ਬਾਹਤ ਤੋਂ ਉਹ ਕਿਤੇ ਵੀ ਹੋ ਸਕਦਾ ਇਸ ਕਰੇ ਸਭ ਤੋਂ ਵੱਡੀ ਗੱਲ ਇਹ ਆ ਕਿ ਪੇਸ਼ੀਐਂਟ ਨੂੰ ਕੇਅਰ ਪ੍ਰੋਵਾਈਡ ਕਰਨੀ ਤੁਸੀਂ ਟੈਸਟ ਦੀ ਗੱਲ ਕੀਤੀ ਕਿ ਕਲੀਨਿਕ ਦੇ ਵਿੱਚ ਵੀ ਟੈਸਟ ਕਰਾਉਣ ਲਈ ਪੇਸ਼ੀਐਂਟ ਨੂੰ ਕਿਹਾ ਜਾ ਸਕਦਾ ਬਿਲਕੁਲ ਜਿਹੜੇ ਟੈਸਟ ਓ ਕਲੀਨਿਕ ਦੇ ਵਿੱਚ ਸਾਨੂੰ ਅਸੀਂ ਉਹਨੂੰ ਪੁਆਇੰਟ ਆਫ ਕੇਅਰ ਟੈਸਟਿੰਗ ਕਹਿੰਦੇ ਆ ਪੀਓਸੀਟੀ ਕਹਿੰਦੇ ਆ ਉਹਨੂੰ ਉਹਦੇ ਵਿੱਚ ਇਹ ਕਿ ਸਟੈਪ ਥਰੂਟ ਉਹਦੀ ਟੈਸਟਿੰਗ ਹੋ ਸਕਦੀ ਹੈ ਉਹਦੇ ਨਾਲ ਨਾਲ ਐਚਪੀਏ 1 ਸੀ ਜਿਹੜੀ ਕਿ ਤੁਹਾਡੀ 3 ਮੰਥ ਐਵਰੇਜ ਆ ਸ਼ੂਗਰ ਦੀ ਉਹਦੀ ਟੈਸਟਿੰਗ ਹੋ ਸਕਦੀ ਹੈ ਲਿਪਿਡ ਕੰਟਰੋਲ ਜਿਹੜੇ ਉਹਦੀ ਟੈਸਟਿੰਗ ਹੋ ਸਕਦੀ ਹੈ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਯੂਟਆਈਜ਼ ਦੀ ਜਿਹੜੀ ਟੈਸਟਿੰਗ ਉਹ ਵੀ ਕਰ ਸਕੀਏ ਉੱਤੇ ਉਹ ਵੀ ਪੁਆਇੰਟ ਆਫ ਕੇਅਰ ਟੈਸਟਿੰਗ ਪੈਂਡਰ ਆ ਜਾਏਗੀ ਤੇ ਉਦਾਂ ਵੀ ਟੈਸਟਸ ਹੋ ਸਕਦੇ ਆ ਲੇਕਿਨ ਜੇ ਆਪਾਂ ਕਹੀਏ ਕਿ ਉਥੇ ਬਲੱਡ ਵਰਕ ਕੋਈ ਹੋਊਗਾ ਆ ਉਹ ਨਹੀਂ ਆਪਾਂ ਕਰ ਸਕਦੇ ਆ ਅਦਰ ਥੈਨ ਐਚਪੀਵੀ ਐਨਸੀਆਮ ਆ ਲਿਪਿਡ ਲਈ ਉਦ ਲਈ ਵੀ ਬਲੱਡ ਚਾਹੀਦਾ ਹੁੰਦਾ ਲੇਕਿਨ ਇੰਟਰਵੀਨਸ ਨਹੀਂ ਜਾ ਸਕਦੇ ਉਹਦੇ ਵਾਸਤੇ ਫਿੰਗਰ ਟੈਸਟਿੰਗ ਫਿੰਗਰ ਟੈਸਟਿੰਗ ਥਾਣੀ ਹੀ ਤੁਹਾਡੇ ਟੈਸਟ ਹੋ ਸਕਦੇ ਆ ਉਹੀ ਡਾਇਗਨੋਸਟਿਕ ਟੈਸਟ ਸਾਡੇ ਕੋਲ ਜਿਹੜੇ ਫਾਰਮੇਸੀ ਦੇ ਵਿੱਚ ਪ੍ਰੈਜ਼ੈਂਟ ਆ ਕੋਈ ਏਜ ਗਰੁੱਪ ਵੀ ਹੈਗਾ ਕਿ ਇਸ ਗਰ ਏਜ ਗਰੁੱਪ ਨੂੰ ਹੀ ਹੱਥ ਪਾਉਣਾ ਉੱਥੇ ਜਾਂ ਕੋਈ ਵੀ ਏਜ ਗਰੁੱਪ ਦਾ ਪੇਸ਼ੈਂਟ ਆ ਜੇ ਉੱਥੇ ਐਸ ਵੱਲੇ ਜਿਹੜੀਆਂ ਲੈਜਿਸਲੇਸ਼ਨਸ ਐ ਫਾਰਮਾਸਿਸ ਲਈ ਉਹ ਐ ਆ ਕਿ 5 ইয়ার্স ਐਂਡ ਓਵਰ ਨੂੰ ਆਪਾਂ ਇੰਜੈਕਟ ਕਰ ਸਕਦੇ 5 ইয়ার্স ਐਂਡ ਅੰਡਰ ਨੋ ਨਹੀਂ ਹਮ ਲੇਕਿਨ ਫ फेब्रुवारी 2025 ਦੇ ਵਿੱਚ फेब्रुवारी 2025 ਦੇ ਵਿੱਚ ਨਵੀਂ ਲੈਜਿਸਲੇਸ਼ਨ ਆ ਰਹੀ ਹੈ ਜਿਹਦੇ ਕੀ ਆਪਾਂ 2 ਸਾਲ ਤੋਂ ਉੱਤੇ ਵਾਲੇ ਜਿਹੜੇ ਬੱਚੇ ਇੰਜੈਕਟ ਵੀ ਕਰ ਸਕਦੇ ਆ ਜਾਂ ਉਹਨਾਂ ਨੂੰ ਕੋਈ ਵੀ ਡਾਇਗਨੋਸਟਿਕ ਡਿਪੈਂਡੈਂਟ ਅਪ ਥੀ ਤੁਹਾਡੀ ਅਸੈਸਮੈਂਟ ਕਿਸ ਤਰ੍ਹਾਂ ਦੀ ਹੈ ਤੇ ਉਹ ਸਾਰਾ ਕੁਝ ਕਰ ਸਕਦੇ ਆ ਇਸ ਕਰਕੇ ਹਾਂ ਤੁਸੀਂ ਟਰੀਟ ਕਰ ਸਕਦੇ ਕਿਸੇ ਵੀ ਚਾਈਲਡ ਨੂੰ ਜਿਹੜਾ 5 ਇਅਰਸ ਐਂਡ ਓਵਰ ਹੈ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ ਤੁਹਾਡਾ ਪ੍ਰੈਕਟਿਸ ਐਕਸਪੀਰੀਅੰਸ ਕਿੰਨਾ ਹੈ ਉਹਦੇ ਤੇ ਡਿਪੈਂਡ ਕਰਨਾ ਉਹਦੀ ਕੰਪੀਟੈਂਸੀ ਹੈ ਤੇ ਉਸ ਸਮ ਤੁਸੀਂ ਕਹਾਂ ਚੱਲ ਸਕਦੇ ਆ ਜਿਹੜੇ ਸਾਡੀ ਗੱਲਬਾਤ ਸੁਣ ਰਹੇ ਬਹੁਤਿਆਂ ਦੇ ਦਿਮਾਗ 'ਚ ਗੱਲ ਆ ਰਹੀ ਹੋਣੀ ਹੈ ਕਿ ਫੀਸ ਕਿੰਨੀ ਕੋ ਲੈਂਦੇ ਆ ਤੇ ਆਪਾਂ ਉਹ ਹੀ ਜਰਾ ਕੁੰਡੀ ਖੋਲ ਹੀ ਦਈਏ ਆ ਜਿਹੜੇ ਤਾਂ ਅਲਬਰਟਾ ਰੈਜ਼ੀਡੈਂਟ ਆ ਉਹਨਾਂ ਦੀ ਤਾਂ ਅਲਬਰਟਾ ਹੈਲਥ ਥਾਣੀ ਤੁਹਾਡੀ ਅਲਬਾ ਬਲੂ ਕਰਾਸ ਜਿਹੜੀ ਆ ਇਹ ਪੀ ਐਚ ਐਨ ਨੰਬਰ ਆ ਉਹਦੇ ਥਾਣੀ ਤੁਹਾਡੀ ਫੀਸ ਕਵਰਡ ਹੁੰਦੀ ਆ ਅੱਛਾ ਜੀ ਆ ਜਿਹੜੀ ਕਿ ਅਸੈਸਮੈਂਟ ਦੀ ਫੀਸ ਆ ਜਿਹੜੀ ਇੱਕ ਫਾਰਮਾਸਿਸਟ 25 ਡਾਲਰ ਜਿਹੜੀ ਇਨੀਸ਼ੀਅਲ ਪ੍ਰੈਸਕ੍ਰਾਈਬਿੰਗ ਆ ਉਹਦੇ ਤੇ ਚਾਰਜ ਕਰਦਾ ਹੈ ਅਸੈਸਮੈਂਟ ਦੇ ਨਾਮ ਜਿਹੜੀ ਤੁਹਾਡੀ ਰੀਨਿਊਅਲਸ ਆ ਉਹ ਆ ਵੀ ਡਾਲਰ ਆ ਉਹ ਵੀ ਕਵਰ ਲੇਕਿਨ ਜੇ ਤੁਸੀਂ ਆਊਟ ਆਫ ਪ੍ਰੋਵਿੰਸ ਆ ਤੇ ਤੁਹਾਨੂੰ ਉਹ ਜੇਬੋ ਦੇਣਾ ਪਵੇਗਾ ਜੇ ਇਨਕੀਸ ਆ ਇੱਕ ਫਾਰਮਾਸਿਸਟ ਨੇ ਅਸੈਸ ਕਰਕੇ ਤੁਹਾਨੂੰ ਪ੍ਰੈਸਕ੍ਰਾਈਬ ਕੀਤਾ ਚਾਹੇ ਰੀਨਿਊਅਲ ਪੀ ਡਾਲਰ ਹੋਣ ਚਾਹੇ 25 ਡਾਲਰ ਹੋਣ ਇਨੀਸ਼ੀਅਲੀ ਪ੍ਰੈਸਕ੍ਰਾਈਬ ਸੇਮ ਰੂਲ ਜਿਹੜਾ ਆ ਉਹ ਇੰਟਰਨੈਸ਼ਨਲ ਨੂੰ ਵੀ ਲਾਗੂ ਹੋਏਗਾ ਲੇਕਿਨ ਉਹਦੇ ਵਿੱਚ ਇਹ ਆ ਕਿ ਤੁਹਾਡੀ ਕਿਸ ਤਰ੍ਹਾਂ ਦੀ ਹਿਸਟਰੀ ਕਲੈਕਸ਼ਨ ਆ ਤੁਹਾਡੀ profession ਰਿਲੇਸ਼ਨਸ਼ਿਪ ਕਿਦਾਂ ਦੀ ਆ ਪੇਸ਼ੈਂਟ ਦੇ ਨਾਲ ਉਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ ਜੀ ਤੇ ਟਾਈਮਿੰਗਸ ਕੀ ਨੇ ਕਲੀਨਿਕ ਚ ਜਾਣ ਦੇ ਜਿਹੜੇ ਸਾਡੇ ਟਾਈਮਿੰਗਸ ਆ ਜੀ ਉਹ ਮੰਡੇ ਟੂ ਸੰਡੇ ਇਹਦਾ ਮਤਲਬ ਸੱਤੋਂ ਦਿਨ ਆ ਇਹਦੇ ਵਿੱਚ 10 ਵਜੇ ਸਵੇਰੇ ਖੁੱਲਦੇ ਆ ਜੀ 6 ਵਜੇ ਸ਼ਾਮ ਨੂੰ ਬੰਦ ਹੁੰਦੇ ਆ ਉਹ ਕਲੀਨਿਕ ਦੇ ਆਵਰਸ ਆ ਆਦਰਵਾਇਜ਼ ਜਿਹੜੇ ਆਪਰੇਟਿੰਗ ਆਵਰਸ ਆ ਉਹ 8am ਟੂ ਮਿਡਨਾਈਟ ਵੀ ਆ ਤੇ 8am ਟੂ 10pm ਜਿਹੜੇ ਕੰਮ ਤੋਂ 6 ਵਜੇ ਵਿਲੇ ਹੁੰਦੇ ਹੋ ਕੀ ਕਰਨ ਉਹ ਫਿਰ ਜਾ ਸਕਦੇ ਫਾਰਮਸਿਸਟ ਨੂੰ ਦੇਖ ਸਕਦੇ ਜਿਹੜਾ ਫਾਰਮਸਿਸਟ ਆਨ ਡਿਊਟੀ ਆ ਉਹ ਆਪਣਾ ਟਾਈਮ ਕੱਢ ਕੇ ਉਹਨਾ ਪੇਸ਼ੈਂਟਸ ਦੀ ਅਸੈਸਮੈਂਟ ਕਰਕੇ ਜਿੱਥੇ ਤੱਕ ਹੋ ਸਕੇ ਉਹ ਮਦਦ ਕਰ ਸਕਦਾ ਤੇ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਆ ਵਾਕ ਇਨ ਵੀ ਕਰ ਸਕਦੇ ਆ ਮੈਂ ਪ੍ਰੀਫਰ ਕਰੂੰਗਾ ਅਪਾਇੰਟਮੈਂਟ ਅਪਾਇੰਟਮੈਂਟ ਇਜ਼ ਬੈਟਰ ਕਿਉਂਕਿ ਉਹਦੇ ਨਾਲ ਤੁਹਾਨੂੰ ਜ਼ਿਆਦਾ देर ਵੇਟ ਨਹੀਂ ਕਰਨੀ ਪੈਂਦੀ ਵਾਕ ਇਨ ਦੇ ਵਿੱਚ ਆ 3-4 ਘੰਟੇ ਤਣੀ ਵੇਟ ਕਰਾਉਂਦੇ ਲੇਕਿਨ ਇਹ ਆ ਕਿ ਥੋੜਾ ਜਿਹਾ ਵੇਟ ਕਰਨਾ ਪੈਗਾ ਜੇ ਹੋਰ ਅਪਾਇੰਟਮੈਂਟਸ ਆਲਰੇਡੀ ਅੰਡਰਟੇਕਨ ਹੈ ਜ ਜਿੰਨੇ ਵੀ ਇਸ ਵੇਲੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ ਕੀ ਫਾਇਦੇ ਇਹ ਦੇ ਗਣਾਉਣਾ ਚਾਹੋਗੇ ਬੇਸਿਕਲੀ ਮੈਂ ਇਹ ਕਹੂੰਗਾ ਕਿ ਇਹ ਬੜਾ ਵਧੀਆ ਇਨੀਸ਼ੀਏਟਿਵ ਆ ਜਿਹਦੇ ਵਿੱਚ ਕੀ ਜਿਹੜੇ ਸਾਡੇ ਹੈਲਥ케ਅਰ ਪ੍ਰੋਫੈਸ਼ਨਲ ਹੈ ਉਹਨਾਂ ਦੀ ਫੁੱਲ ਸਕੋਪ ਆਫ ਪ੍ਰੈਕਟਿਸ ਜਿਹੜੀ ਯੂਜ਼ ਹੋ ਰਹੀ ਹੈ ਆ ਤੁਸੀਂ ਉਹਨਾਂ ਦਾ ਫਾਇਦਾ ਚੱਕ ਸਕਦੇ ਹੋ ਆਪਣੀ ਹੈਲਥ케ਅਰ ਲਈ ਆ ਜੋ ਵੀ ਤੁਹਾਨੂੰ ਪ੍ਰੋਬਲਮਸ ਹੈ ਉਹ ਤੁਸੀਂ ਲੈ ਕੇ ਜਾ ਸਕਦੇ ਹੋ ਜਿੱਥੇ ਤੱਕ ਹੋਏਗਾ ਉਹ ਹੈਲਥ케ਅਰ ਪ੍ਰੋਫੈਸ਼ਨਲ ਆਪਣੀ ਕੰਪਟੈਂਸੀ ਆਪਣੇ ਸਟੈਂਡਰਡਸ ਦੇ ਅਕੋਰਡਿੰਗ ਤੁਹਾਡੀ ਹੈਲਪ ਕਰੇਗਾ ਜੀ ਜੀ ਦੁੱਲਰ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਅਸੀਂ ਸਟੂਡੀਓ ਚ ਆਏ ਤੇ ਬਹੁਤ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਥੈਂਕ ਯੂ ਜੀ ਥੈਂਕ ਯੂ ਇਹ ਸੰਜੀਤ ਚਰਨ ਕਮਲ ਸਿੰਘ ਦੁੱਲਰ ਜਿਨ੍ਹਾਂ ਨੇ ਬਹੁਤ ਹੀ ਯੂਸਫੁਲ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਐਪੀਸੋਡ ਚੰਗਾ ਲੱਗਿਆ ਹੋਵੇਗਾ ਅਗਲੇ ਐਪੀਸੋਡ 'ਚ ਨਵੇਂ ਗੈਸਟ ਦੇ ਨਾਲ ਨਵੀਂ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਸਾਨੂੰ ਦੇ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ